सुल्तानपुर लोधी में आंगनवाड़ी वर्करों का प्रदर्शन। यूनियन की सूबा प्रधान को सरकार की ओर से बेवजह तंग करने के आरोप। कपूरथला के ब्लॉक सुल्तानपुर लोधी में आंगनवाड़ी वर्करों की ओर से रोष प्रदर्शन किया गया। इस दौरान वर्करों ने सरकार विरुद्ध नारेबाजी भी की और कहा कि पंजाब सरकार की ओर से उनकी यूनियन की सूबा प्रधान हरगोबिंद कौर को बेवजह परेशान किया जा रहा है और उनके कार्यकाल का रिकॉर्ड चंडीगढ़ में डायरेक्टर ऑफिस में भेज उन पर दबाव बनाया जा रहा है। यही बस नहीं, उन्होंने कहा कि उनकी मेडिकल छुट्टी बंद कर उनके स्टेशन भी बदले जा रहे हैं, जिसका वह विरोध करती हैं और आगे ये शोषण न रुका तो वह इस संघर्ष को और तेज करेंगी। सुल्तानपुर लोधी से पत्रकार राजेंद्र कुमार कपूरथला की विशेष रिपोर्ट।
ਹਾਂਜੀ ਭੈਣ ਜੀ, ਕੀ ਤੁਹਾਡਾ ਨਾਮ ਹੈ, ਕਿਸ ਕਰਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਮਨਜੀਤ ਕੌਰ ਆ, ਮੈਂ ਬਲਾਕ ਪ੍ਰਧਾਨ ਸੁਲਤਾਨਪੁਰ ਲੋਧੀ ਤੋਂ ਆ ਤੇ ਸਾਡਾ ਜਿਹੜਾ ਵਿਸ਼ਾ ਹੈਗਾ ਅੱਜ, ਉਹ ਸਾਡੀ ਪ੍ਰਧਾਨ ਜਿਹੜੀ ਹਰਗੋਬਿੰਦ ਕੌਰ ਆ, ਉਹਨੂੰ ਤੰਗ ਤੇ ਪਰੇਸ਼ਾਨ ਬਹੁਤ ਕੀਤਾ ਜਾ ਰਿਹਾ ਸਰਕਾਰ ਵੱਲੋਂ। ਉਹਨਾਂ ਦੀਆਂ ਛੁੱਟੀਆਂ ਵੀ ਬੰਦ ਕੀਤੀਆਂ ਗਈਆਂ ਤੇ ਉਹਨਾਂ ਨੂੰ ਸਾਰਾ ਰਿਕਾਰਡ ਉਹਨਾਂ ਦਾ ਐਰਾ ਵਗੈਰਾ ਸਾਰਾ ਕੁਝ ਚੰਡੀਗੜ੍ਹ ਲਿਜਾ ਕੇ ਡਾਇਰੈਕਟਰ ਦਫ਼ਤਰ ਚੈੱਕ ਕੀਤਾ ਗਿਆ ਤੇ ਸਾਡੀਆਂ ਜਿਹੜੀਆਂ ਮੈਡੀਕਲ ਛੁੱਟੀ ਆ, ਉਹ ਵੀ ਬੰਦ ਕਰ ਦਿੱਤੀ ਗਈ ਆ। ਤੇ ਜਿਹੜੇ ਸਾਡੇ ਆਂਗਣਵਾੜੀ ਸੈਂਟਰ ਦੋ ਦੋ ਤਿੰਨ ਤਿੰਨ ਚ ਲੱਗਦੇ ਆ, ਉਹਨਾਂ ਨੂੰ ਲੈਟਰ ਆ ਗਈ ਆ ਵੀ ਇਹਨਾਂ ਨੂੰ ਵੱਖ-ਵੱਖ ਕੀਤਾ ਜਾਵੇ। ਜੇ ਇਹਨਾਂ ਨੂੰ ਵੱਖ-ਵੱਖ ਕਰਨਾ ਵਾ ਤੇ ਉਹਨਾਂ ਨੂੰ ਬਿਲਡਿੰਗ ਬਣਾ ਕੇ ਦਿੱਤੀ ਜਾਵੇ ਆਪਦੇ ਆਪਦੇ ਸੈਂਟਰਾਂ ਦੀ।
ਇਹ ਮਿੰਨੀ ਤੋਂ ਮੇਨ ਵਰਕਰਾਂ ਕੀ
ਸਾਡੀ ਮੰਗ ਆ ਵੀ ਸਾਡੀ ਹਰਗੋਬਿੰਦ ਕੌਰ ਨੂੰ ਜਿਹੜਾ ਵਾ ਤੰਗ ਪਰੇਸ਼ਾਨ ਕੀਤਾ ਜਾਂਦਾ ਵਾ, ਉਹ ਸਰਕਾਰ ਦਾ ਵਤੀਰਾ ਜਿਹੜਾ ਵਾ ਉਹ ਸਹੀ ਹੋਊਗਾ ਤਾਂ ਅਸੀਂ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੜਕਾਂ ਤੇ ਇਦਾਂ ਹੀ ਖੜੀਆਂ ਰਵਾਂਗੇ।
ਜੇਕਰ ਤੁਹਾਡੀ ਮੰਗ ਸਰਕਾਰ ਨਹੀਂ ਮੰਨਦੀ, ਫਿਰ ਤੁਹਾਡੇ ਵੱਲੋਂ ਕੀ ਹੈ?
ਅਸੀਂ ਇਹ ਸੰਘਰਸ਼ ਨੂੰ ਬਹੁਤ ਤੇਜ਼ ਕਰ ਦਿਆਂਗੇ।